ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰ ਮਾਧੇ ਠਾਢੇ ਦਰਬਾਰ, ਤੁਝ ਬਿਨ ਸਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕਿਵਾੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਕੱਲ੍ਹ ਤੱਕ ਆਪਾਂ ਸ੍ਰੀ ਰਾਗ ਦੇ ਵਿੱਚ ਦਸਵੀਂ ਅਸ਼ਟਪਦੀ ਤੱਕ ਸੰਖੇਪ ਵਿਆਖਿਆ ਸ਼ਬਦਾਰਥ ਕੀਤੇ ਸੀ। ਅੱਜ ਆਪਾਂ ਗਿਆਰ੍ਹਵੀਂ ਅਸ਼ਟਪਦੀ ਦੇ ਸ਼ਬਦਾਰਥ ਕਰਾਂਗੇ। ਅੱਗੇ ਜਿੱਥੋਂ ਤੱਕ ਮਹਾਰਾਜ ਦਾ ਹੁਕਮ ਹੈ ਉੱਥੋਂ ਤੱਕ ਕਰਾਂਗੇ ਜੀ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਆਪਣੇ ਆਪ ਆਸ਼ੀਰਵਾਦ ਦੇ ਕੇ ਆਪਣੀ ਬਾਣੀ ਦੇ ਜਿਹੜੇ ਸੰਖੇਪ ਵਿਆਖਿਆ, ਸੰਖੇਪ ਸ਼ਬਦਾਰਥ ਕਰਾ ਲੈਣ ਜੀ। ਸ੍ਰੀ ਰਾਗ ਮਹੱਲਾ ਪਹਿਲਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ, ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਜਲ ਮੈਂ ਜਨ ਜੀਉ ਪਾਏ ਕੈ, ਬਿਨ ਜਲ ਮਰਨ ਤਨੇਹ। ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਜੀ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇਹ, ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਹੇ ਮੇਰੇ ਮਨਾ, ਇਸ ਤਰ੍ਹਾਂ ਪ੍ਰੀਤ ਕਰ ਪ੍ਰਮਾਤਮਾ ਦੇ ਨਾਲ, ਜਿਸ ਤਰ੍ਹਾਂ ਜਿਹੜਾ ਕਮਲ ਹੈ ਇਹ ਜਲ ਦੇ ਨਾਲ ਕਰਦਾ। ਜਲ ਸੁੱਕ ਜਾਵੇ ਤੇ ਕਮਲ ਮੁਰਝਾ ਜਾਂਦਾ, ਕਮਲ ਵੀ ਸੁੱਕ ਸੜ ਜਾਂਦਾ। ਜਿੱਥੇ ਜਲ ਨਾ ਹੋਵੇ ਉੱਥੇ ਕਮਲ ਨਹੀਂ ਹੋ ਸਕਦਾ। ਇਸ ਕਰਕੇ ਇਸ ਤਰ੍ਹਾਂ ਦੀ ਪ੍ਰੀਤ ਕਰ ਲਾ ਕਿ ਆਪਣੇ ਮਨ ਦੀ ਸਥਿਤੀ ਇਹੋ ਜਿਹੀ ਬਣਾ ਲਾ ਕਿ ਆਖਾ ਜੀਵਾ ਵਿਸਰੇ ਮਰ ਜਾਓ। ਇਹੀ ਸਥਿਤੀ ਬਣਦੀ ਹੈ ਨਾ, ਜੇ ਪਾਣੀ ਨਹੀਂ ਤੇ ਕਮਲ ਨਹੀਂ, ਜੇ ਨਾਮ ਨਹੀਂ ਤੇ ਫਿਰ ਅਸੀਂ ਵੀ ਨਹੀਂ। ਜੇ ਅਸੀਂ ਨਾਮ ਨਹੀਂ ਜਪਦੇ ਤੇ ਅਸੀਂ ਮਰ ਜਾਈਏ ਮਹਾਰਾਜ। ਇਸ ਕਰਕੇ ਤੁਹਾਡੇ ਨਾਮ ਤੋਂ ਬਿਨਾਂ ਸਾਡੀ ਮਰਨ ਵਾਲੀ ਹਾਲਤ ਹੋ ਜਾਂਦੀ ਹੈ। ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਬੜੀਆਂ ਲਹਿਰਾਂ ਵੱਜਦੀਆਂ ਨੇ, ਕਦੇ ਇੱਧਰ ਨੂੰ ਲੈ ਜਾਂਦੀਆਂ ਧੱਕ ਕੇ, ਕਈ ਭਾਵੇਂ ਇੱਧਰ ਨੂੰ ਲੱਗ ਚੱਲਦੀਆਂ, ਫਿਰ ਵੀ ਬੜੀ ਖੁਸ਼ੀ ਦੇ ਨਾਲ ਉਹ ਰਹਿੰਦਾ ਕਿ ਮੈਂ ਜਲ ਦੇ ਵਿੱਚ ਹਾਂ।
ਜਲ ਦੇ ਵਿੱਚ ਇੱਕ ਥਾਂ ਤੋਂ ਦੂਜੇ ਥਾਂ ਰੁੜ ਕੇ ਚਲ ਜਾਂਦਾ, ਪਰੰਤੂ ਉਹ ਜਲ ਨੂੰ ਦੋਸ਼ ਨਹੀਂ ਦਿੰਦਾ ਕਿ ਮੈਨੂੰ ਇੱਥੋਂ ਰੁੜ ਕੇ ਇੱਧਰ ਕਿਉਂ ਲੈ ਆਇਆ, ਕਿਉਂਕਿ ਉਹਨੂੰ ਜ਼ਿੰਦਗੀ ਆ ਜਿਹੜੀ ਉਹਦੀ ਉਹ ਜਲ ਹੈ ਤੇ ਆਪਣੀ ਜਾਨ ਉਹਦੀ ਨਾਲ ਹੁੰਦੀ ਹੈ, ਜ਼ਿੰਦਗੀ ਨਾਲ ਹੁੰਦੀ ਹੈ। ਇਸ ਕਰਕੇ ਉਹਨੂੰ ਕਦੇ ਵੀ ਰੋਸ ਨਹੀਂ ਆਉਂਦਾ ਕਿ ਪਹਿਲਾਂ ਮੈਂ ਹਰੀਕੇ ਸੀ, ਮੁੜ ਕੇ ਮੈਂ ਦਰਿਆ 'ਚ ਪੈ ਕੇ ਜਦੋਂ ਆਪਣੇ ਖੋਲ੍ਹ ਲਏ, ਡੈਮ ਖੋਲ੍ਹ ਲਏ, ਆਪਣੇ ਦਰ ਖੋਲ੍ਹੇ ਆ ਤੇ ਮੈਂ ਪਾਕਿਸਤਾਨ ਜਾ ਵੜਿਆ। ਉਹਨੂੰ ਕਿਸੇ ਗੱਲ ਦਾ ਗੁੱਸਾ ਨਹੀਂ ਆਉਂਦਾ, ਬਿਲਕੁਲ ਬੁਰਾ ਨਹੀਂ ਮਨਾਉਂਦਾ, ਉਹ ਆਪਣੇ ਆਨੰਦ ਦੇ ਵਿੱਚ ਹੀ ਰਹਿੰਦਾ ਹੈ। ਜਲ ਮੈਂ ਜੰਤ ਉਪਾਏ ਜੀ ਉਪਾਏ ਕੈ, ਬਿਨ ਜਲ ਮਰਨ ਤਨੇਹ। ਜਲ ਮੈਂ ਜੀ ਉਪਾਏ ਕੈ, ਬਿਨ ਜਲ ਮਰਨ ਤਨੇਹ। ਜਿਹੜੇ ਜੀ ਆ ਉਹ ਜਲ ਦੇ ਵਿੱਚ ਹੀ ਮਹਾਰਾਜ ਪੈਦਾ ਕਰਦਾ। ਬਿਆਲੀ ਲੱਖ ਜੀ ਜਲ ਮੈਂ ਉੱਤੇ ਬੀਠਲ ਪਹਿਲਾ ਪਕਾਏ ਕਰੋ। ਵਿੱਚ ਉਪਾਏ ਸਾਰਾ ਤਿੰਨਾਂ ਵੀ ਰੋਜੀ ਦੇ, ਉੱਥੇ ਹੱਟ ਨਾ ਚੱਲ ਇਹ ਨਾ ਕੋਈ ਕਿਰਸ ਕਰੇ, ਸੌਦਾ ਮੂਲ ਨਾ ਹੋਵੇ ਨਾ ਕੋ ਦੇ ਨਾ ਦੇ। ਤੇ ਵਿੱਚ ਪਾਏ ਸਾਰਾ ਤਿੰਨਾਂ ਵੀ ਰੋਜੀ ਦੇ, ਉਹਨਾਂ ਨੂੰ ਰੋਜੀ ਮਿਲਦੀ ਆ ਜਿਹੜੇ ਜਲ ਦੇ ਵਿੱਚ ਪਾਏ ਹੁੰਦੇ ਆ। ਤੇ ਪਰ ਜਦੋਂ ਜਲ ਸੁੱਕ ਜਾਂਦਾ ਨਾ, ਫਿਰ ਉਹ ਮਰ ਜਾਂਦੇ, ਫਿਰ ਜੀਂਦੇ ਨਹੀਂ ਰਹਿੰਦੇ। ਤੁਸੀਂ ਵੇਖਿਆ ਹੋਣਾ ਨਦੀਆਂ ਨਾਲਿਆਂ ਦੇ ਕੰਢਿਆਂ ਤੇ ਜਦੋਂ ਪਾਣੀ ਪਿੱਛੇ ਹਟ ਜਾਂਦਾ, ਸੁੱਕ ਜਾਂਦਾ, ਉੱਥੇ ਸਿੱਪੀਆਂ ਘੋਗੇ ਜਿਹੜੇ ਉਹ ਬਾਹਰ ਪਏ ਰਹਿ ਜਾਂਦੇ ਆ ਤੇ ਉੱਥੇ ਹੀ ਮਰ ਜਾਂਦੇ। ਇਸ ਕਰ ਜਲ ਬਿਨਾਂ ਉਹ ਮਰ ਜਾਂਦੇ ਹਨ। ਮਨ ਰੇ ਕਿਉ ਛੂਟੈ ਬਿਨ ਪਿਆਰ, ਗੁਰਮੁਖ ਅੰਤਰ ਰਵ ਰਹਿਆ, ਬਖਸੇ ਭਗਤ ਭੰਡਾਰ। ਹੇ ਮੇਰੇ ਮਨਾ, ਪਿਆਰ ਤੋਂ ਬਿਨਾਂ ਕਿਉਂ ਤੂੰ ਭੱਜਾ ਫਿਰਦਾ? ਪਿਆਰ ਤੋਂ ਬਿਨਾਂ ਜਿੰਨਾ ਚਿਰ ਤੇਰਾ ਪਿਆਰ ਨਹੀਂ ਨਾ, ਓਨਾ ਚਿਰ ਤੇਰੀ ਜ਼ਿੰਦਗੀ ਆ ਤੇਰੀ ਨਰਕ ਬਣੇ ਰਹਿਣੀ ਹੈ। ਤੈਨੂੰ ਕਦੇ ਵੀ ਜਨਮ ਮਰਨ ਦੇ ਚੱਕਰ ਦੇ ਵਿੱਚੋਂ ਤੇਰਾ ਛੁਟਕਾਰਾ ਨਹੀਂ ਹੁੰਦਾ। ਮਨ ਰੇ ਕਿਉ ਛੂਟੈ ਬਿਨ ਪਿਆਰ, ਜੇ ਤੇਰਾ ਪ੍ਰਮਾਤਮਾ ਨਾਲ ਪਿਆਰ ਨਹੀਂ ਨਾ ਬਣਿਆ ਤੇ ਫਿਰ ਇਸ ਤਰ੍ਹਾਂ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਵੇਂਗਾ। ਇਹ ਮਨ ਨੂੰ ਸਮਝਾਉਣ ਦੀ ਗੱਲ ਕੀਤੀ ਆ। ਜਦੋਂ ਤੇਰਾ ਪਿਆਰ ਵਾਹਿਗੁਰੂ ਨਾਲ ਬਣ ਗਿਆ, ਤੇਰੇ ਹਿਰਦੇ ਵਿੱਚ ਪ੍ਰਮਾਤਮਾ ਵਸ ਗਿਆ, ਵਾਹਿਗੁਰੂ ਤੈਨੂੰ ਯਾਦ ਆਇਆ। ਹਰ ਹਰ ਮੈਂ ਹਰ ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਹਰ ਹਿਰਦੇ 'ਚ ਵਸਦਾ ਹੀ ਹੈ ਪ੍ਰਮਾਤਮਾ, ਪਰੰਤੂ ਜਦੋਂ ਤੂੰ ਆਪਣਾ ਹਿਰਦਾ ਕਰਕੇ ਨਾਮ ਜਪਿਆ, ਪ੍ਰਮਾਤਮਾ ਨਾਲ ਪਿਆਰ ਕੀਤਾ, ਫਿਰ ਇਸ ਸੰਸਾਰ ਦੇ ਭਵਜਲ ਚੋਂ ਤੂੰ ਛੁੱਟ ਜਾਏਗਾ, ਜਨਮ ਮਰਨ ਦੇ ਚੱਕਰ ਤੋਂ ਤੂੰ ਰਹਿਤ ਹੋ ਜਾਵੇਂਗਾ। ਗੁਰਮੁਖ ਅੰਤਰ ਰਵ ਰਹਿਆ, ਬਖਸੇ ਭਗਤ ਭੰਡਾਰ। ਗੁਰਮੁਖਾਂ ਦੇ ਅੰਦਰ ਜਿਹੜਾ ਪ੍ਰਮਾਤਮਾ ਆਪ ਵਸਿਆ ਹੋਇਆ, ਤੇ ਫਿਰ ਗੁਰਮੁਖ ਪ੍ਰਗਟ ਕਰ ਲੈਂਦੇ ਆ। ਪ੍ਰਗਟ ਕਿਵੇਂ ਕਰਦੇ ਆ? ਆਪਾਂ ਇੱਕ ਨਲਕਾ ਲਾਉਂਦੇ ਆ ਨਾ, ਨਲਕੇ 'ਚ ਪਾਣੀ ਆਪਣੇ ਆਪ ਨਹੀਂ ਨਿਕਲਦਾ।
ਜਦੋਂ ਨਲਕੇ ਦੇ ਵਿੱਚ ਪਾਣੀ ਆਪਾਂ ਬਾਹਰੋਂ ਪਹਿਲਾਂ ਪਾਣੀ ਪਾਉਂਦੇ ਹਾਂ, ਫਿਰ ਉਹਦਾ ਪ੍ਰੈਸ਼ਰ ਬਣ ਜਾਂਦਾ, ਫਿਰ ਆਪਣੇ ਆਪ ਹੀ ਪਾਣੀ ਅੰਦਰੋਂ ਆਉਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਅਸੀਂ ਜਦੋਂ ਬਾਹਰੋਂ ਨਾਮ ਜਪਦੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਅੱਠੇ ਪਹਿਰ ਇਕਤੇ ਲਿਵੈ ਮੰਨੇ ਨੇ ਹੁਕਮ ਅਪਾਰ, ਤੇ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਜਦੋਂ ਉੱਠਦਿਆਂ ਬਹਿੰਦਿਆਂ ਸੌਂਦਿਆਂ ਆਪਾਂ ਨਾਮ ਜਪਦੇ ਰਹਿੰਦੇ ਹਾਂ ਨਾ, ਫਿਰ ਸਾਡੀ ਸਥਿਤੀ ਐਸੀ ਹੋ ਜਾਂਦੀ ਕਿ ਸਾਡੇ ਅੰਦਰੋਂ ਬਾਣੀ ਜਿਹੜੀ ਆ ਆਉਣੀ ਸ਼ੁਰੂ ਹੋ ਜਾਂਦੀ ਆ। ਬਾਣੀ ਉਚਰੈ ਸਾਧ ਜਨ ਅਮਿਓ ਚੱਲੇ ਝਰਨੇ। ਫਿਰ ਜਦੋਂ ਗੁਰਮੁਖ ਪਿਆਰੇ ਬਾਣੀ ਵਾਲੇ ਬੋਲ ਬੋਲਦੇ, ਗੁਰਬਾਣੀ ਬੋਲਦੇ ਆ ਨਾ, ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਉਹਨਾਂ ਦੇ ਅੰਦਰੋਂ ਜਿਹੜੇ ਅੰਮ੍ਰਿਤ ਦੇ ਝਰਨੇ ਫੁੱਟ ਰਹੇ ਹੁੰਦੇ ਨੇ, ਅੰਮ੍ਰਿਤ ਵਰਸਾ ਰਹੇ ਹੁੰਦੇ ਹਨ। ਇਸ ਕਰਕੇ ਗੁਰਮੁਖ ਅੰਤਰ ਰਵ ਰਿਹਾ, ਗੁਰਮੁਖਾਂ ਦੇ ਅੰਦਰ ਪਰਮਾਤਮਾ ਰਵ ਰਿਹਾ ਹੈ, ਆ ਸਾਰਾ ਵਿਕਸਿਆ ਹੋਇਆ ਹੈ। ਤੇ ਬਖਸ਼ੇ ਭਗਤ ਭੰਡਾਰ, ਉਹਨਾਂ ਨੂੰ ਭੰਡਾਰਾ ਭਗਤੀ ਦੇ ਭੰਡਾਰ ਬਖਸ਼ ਦਿੱਤੇ ਹਨ ਤੇ ਉਹ ਲੋਕਾਂ ਨੂੰ ਵੰਡੀ ਜਾਂਦੇ ਹਨ। ਲੋਕਾਂ ਨੇ ਕਹਿੰਦੇ ਹਨ ਕਿ ਵਾਹਿਗੁਰੂ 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 ਜਪਿਆ ਕਰੋ। ਰਹਾਓ ਠਹਿਰਾਓ ਦੇ ਕੇ ਫਰਮਾਉਂਦੇ ਹਨ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰਾ। ਜਿਉ ਅਧਿਕ ਹੋ ਤਿਉ ਸੁਖ ਕਣੋ, ਮਨ ਤਨ ਸਾਤ ਸਰੀਰਾ। ਬਿਨ ਜਲ ਘੜੀ ਨ ਜੀਵੀ, ਪ੍ਰਭ ਜਾਣੈ ਅਬ ਪੀਰ। ਹੇ ਮੇਰੇ ਮਨਾ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ। ਪਾਨੀਆਂ ਬਿਨ ਮੀਨ ਤਲਫੈ, ਐਸੇ ਰਾਮ ਨਾਮਾ ਬਿਨ ਬਾਪਰੋ ਨਾਮਾ। ਇਹ ਜਿਹੜੀ ਮੱਛੀ ਹੈ ਨਾ, ਪਾਣੀ ਤੋਂ ਬੜੀ ਪਾਣੀ ਨਾਲ ਪ੍ਰੀਤ ਹੈ ਇਹਦੀ। ਮੀਨ ਫੰਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੱਛੀ ਫੜ ਕੇ ਲੈ ਆਂਦੀ, ਮੱਛੀ ਮਾਰ ਲਈ, ਮਾਰ ਕੇ ਰਿੰਨ ਲਈ, ਰਿੰਨ ਕੇ ਖਾ ਲਈ, ਖਾ ਕੇ ਸੌਂ ਗਿਆ ਤੇ ਸੁੱਤਿਆਂ ਉੱਠ ਕੇ ਵੀ ਪਾਣੀ ਪੀਣਾ ਪੈਂਦਾ। ਇੰਨੀ ਮੱਛੀ ਦੀ ਪ੍ਰੀਤ ਹੈ ਪਾਣੀ ਦੇ ਨਾਲ। ਰੇ ਮਨ ਇਸ, ਇਸ ਕਰਕੇ ਇਸ ਤਰ੍ਹਾਂ ਪ੍ਰੀਤ ਕਰ ਜਿਸ ਤਰ੍ਹਾਂ ਮੱਛੀ ਪਾਣੀ ਨੂੰ ਪ੍ਰੀਤ ਕਰਦੀ ਹੈ। ਊਠਤ ਬੈਠਤ ਸੋਵਤ ਫਿਰ ਸਦਾ ਨਾਮ ਜਪੇਗਾ। ਜਿਉ ਅਧਿਕੋ ਤੂੰ ਸੁਖ ਕਣੋ, ਮਨ ਤਨ ਸਾਤ ਸਰੀਰ। ਜਦੋਂ ਕਾਫੀ ਜ਼ਿਆਦਾ ਪਾਣੀ ਹੁੰਦਾ ਨਾ, ਬੜਾ ਖੁੱਲ੍ਹਾ ਪਾਣੀ ਹੁੰਦਾ, ਫਿਰ ਮੱਛੀ ਬੜਾ ਸੁੱਖ ਮਾਣਦੀ ਆ, ਕਦੇ ਉੱਪਰ ਨੂੰ ਆਉਂਦੀ ਹੈ, ਕਦੇ ਥ- ਥੱਲੇ ਜਾਂਦੀ ਹੈ ਤੇ ਉਹਦਾ ਸਰੀਰ ਵੀ ਸ਼ਾ- ਸ਼ਾਂਤ ਰਹਿੰਦਾ ਹੈ। ਇਸ ਤਰ੍ਹਾਂ ਹੀ ਨਾਮ ਜਪਣ ਵਾਲਿਆਂ ਦਾ ਸਰੀਰ ਜਿਹੜਾ ਮਨ ਸ਼ਾਂਤ ਰਹਿੰਦਾ ਹੈ। ਬਿਨ ਜਲ ਘੜੀ ਨਾ ਜੀਵੀ, ਪ੍ਰਭ ਜਾਣੇ ਅਬ ਪੀਰ। ਉਹ ਇੱਕ ਘੜੀ ਵੀ ਜਲ ਤੋਂ ਬਿਨਾਂ, ਪਾਣੀ ਤੋਂ ਬਿਨਾਂ ਮੱਛੀ ਨਹੀਂ ਰਹਿ ਜਾਂਦੀ, ਬਚ ਸਕਦੀ, ਉਸ ਵੇਲੇ ਮਰ ਜਾਂਦੀ ਹੈ। ਇਸ ਕਰਕੇ ਉਹਦੀ ਪੀੜ ਆ ਜਿਹੜੀ ਮਨ ਦੀ ਪੀੜ ਆ, ਉਹ ਅਕਾਲ ਪੁਰਖ ਵਾਹਿਗੁਰੂ ਜਾਣਦਾ ਹੈ ਤੇ ਹਰ ਵੇਲੇ ਮੱਛੀ ਵਾਸਤੇ ਪਾਣੀ ਦਾ ਉਹਨੇ ਹਰ ਜਗ੍ਹਾ ਪ੍ਰਬੰਧ ਕੀਤਾ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਾਦਰ ਕਮੇਹ, ਸਰ ਭਰ ਥਲ ਹਰਿਆਵਲੇ, ਇਕ ਬੂੰਦ ਨ ਪਵਈ ਕੇਹ।
ਕਰਮ ਮਿਲੇ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਹੇ ਮੇਰੇ ਮਨਾ, ਇਸ ਤਰ੍ਹਾਂ ਪ੍ਰੀਤ ਕਰੋ ਪ੍ਰਮਾਤਮਾ ਦੇ ਨਾਲ, ਜਿਸ ਤਰ੍ਹਾਂ ਜਿਹੜਾ ਚਾਤਰਿਕਾ ਬਬੀਹਾ ਜਿਹੜਾ ਇਹ ਮੀਂਹ ਦੇ ਨਾਲ ਕਰਦਾ, ਉਹ ਜਿੰਨਾ ਚਿਰ ਉਹਦੇ ਸਿਰ ਦੇ ਉੱਤੇ ਬੂੰਦ ਨਹੀਂ ਨਾ ਪੈਂਦੀ, ਪਾਣੀ ਨਹੀਂ ਪੈਂਦਾ, ਓਨਾ ਚਿਰ ਤੱਕ ਉਹ ਪਿਉ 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 ਕਰਦਾ ਰਹਿੰਦਾ ਕਿ ਉਹ ਪਾਣੀ ਦੀ ਮੰਗ ਕਰਦਾ। ਜਦੋਂ ਸਿਰ 'ਚ ਪਾਣੀ ਪੈ ਜਾਂਦਾ ਹੈ, ਮੀਂਹ ਦਾ ਪਾਣੀ ਪੈਂਦਾ ਤੇ ਉਸ ਉਹ ਸ਼ਾਂਤ ਹੋ ਜਾਂਦਾ, ਤ੍ਰਿਪਤ ਹੋ ਜਾਂਦਾ ਹੈ। ਇਸ ਤਰ੍ਹਾਂ ਪ੍ਰਮਾਤਮਾ ਦਾ ਨਾਮ ਲਓ। ਇਸ ਕਰਕੇ ਇਸ ਤਰ੍ਹਾਂ ਵਾਹਿਗੁਰੂ ਨੂੰ ਯਾਦ ਕਰੋ ਕਿ ਹਰ ਵੇਲੇ ਤੁਹਾਡੇ ਮਨ ਦੇ ਵਿੱਚ ਤ੍ਰਿਖਾ ਲੱਗੀ ਰਵੇ, ਕਿ ਤ੍ਰਿਸ਼ਨਾ ਲੱਗੀ ਰਵੇ ਪ੍ਰਮਾਤਮਾ ਦਾ ਨਾਮ ਜਪਣ ਦੀ। ਸਰ ਭਰ ਥਲ ਹਰਿਆਵਲੇ, ਇੱਕ ਬੂੰਦ ਨ ਪਵਈ ਕੇ। ਭਾਵੇਂ ਸਮੁੰਦਰ ਭਰੇ ਫਿਰਦੇ ਆ, ਦਰਿਆ ਭਰੇ ਫਿਰਦੇ, ਜਿੰਨਾ ਮਰਜ਼ੀ ਪਾਣੀ ਹੈ, ਜਦੋਂ ਉਹਨਾਂ ਦੇ ਸਿਰ ਦੇ ਉੱਤੇ ਸਵਾਂਤੀ ਬੂੰਦ ਪੈਣੀ ਹੈ, ਉਦੋਂ ਉਹਨਾਂ ਨੂੰ ਬੰਬੀਏ ਨੂੰ ਸ਼ਾਂਤੀ ਮਿਲਣੀ, ਓਨਾ ਚਿਰ ਸ਼ਾਂਤੀ ਨਹੀਂ ਮਿਲਦੀ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਜਦੋਂ ਉਹਨਾਂ ਤੇ ਬਖਸ਼ਿਸ਼ ਹੋ ਗਈ ਮਹਾਰਾਜ ਦੀ, ਤੇ ਫੇਰ ਉਹਨਾਂ ਨੂੰ ਉਹ ਜਿਹੜੀ ਸਵਾਂਤੀ ਬੂੰਦ ਮਿਲਣੀ ਹੈ, ਤੇ ਜਿਹੜੀ ਕਿਰਤ ਉਹਨਾਂ ਦੇ ਸਿਰ ਤੇ ਪਈ ਹੈ ਨਾ, ਉਹ ਕਿਰਤ ਉਹ ਆਪਣੀ ਸਦਾ ਕਰਦੇ ਰਹਿੰਦੇ ਹਨ। ਵਾਹਿਗੁਰੂ ਦਾ ਨਾਮ ਪਿਉ ਪਿਉ ਕਰਕੇ ਜਪਦੇ ਰਹਿੰਦੇ ਹਨ ਕਿ ਮੀਂਹ ਪਾ ਦੇ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ। ਜਦੋਂ ਬਬੀਹਾ ਬੋਲਦਾ, ਪ੍ਰਮਾਤਮਾ ਦੀ ਪੁਕਾਰ, ਉਹਦੀ ਬੇਨਤੀ ਸੁਣ ਸੁਣ ਲੈਂਦਾ। ਮੇਘੇ ਨੋ ਫਰਮਾਨ ਹੋਇਆ, ਵਰਸੋ ਕਿਰਪਾ ਧਾਰ। ਫੇ ਬੱਦਲਾਂ ਨੂੰ ਕਹਿ ਦਿੱਤਾ, ਜਾਓ ਬਈ ਜਾ ਕੇ ਮੀਂਹ ਪਾ ਕੇ ਆਓ। ਬਬੀਹਾ ਬੜਾ ਪਿਆਸਾ ਵਾ ਤੇ ਸਾਨੂੰ ਬਹੁਤ ਯਾਦ ਕਰਦਾ, ਸਾਡੇ ਅੱਗੇ ਬੇਨਤੀਆਂ ਕਰ ਰਿਹਾ। ਇਸ ਕਰਕੇ ਉਹ ਕਿਰਤ ਵਾ ਉਹਦੀ, ਉਹਨੇ ਆਪਣੇ ਪ੍ਰਮਾਤਮਾ ਨੂੰ ਯਾਦ ਕੀਤਾ, ਉਹਨੇ ਬਖਸ਼ਿਸ਼ ਕਰਕੇ ਮੀਂਹ ਪਾ ਦਿੱਤਾ ਤੇ ਬਬੀਹਾ ਤ੍ਰਿਪਤ ਹੋ ਗਿਆ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ, ਆਵਟਣ ਆਪੇ ਖਵੈ, ਦੁੱਧ ਕੋ ਖਪਣ ਨ ਦੇ। ਆਪੇ ਮੇਲ ਵਿਛੁੰਨਿਆ, ਸੱਚ ਵਡਿਆਈ ਦੇ। ਹੇ ਮੇਰੇ ਮਨਾ, ਇਸ ਤਰ੍ਹਾਂ ਪ੍ਰੀਤ ਕਰ ਜਿਸ ਤਰ੍ਹਾਂ ਪਾਣੀ ਤੇ ਦੁੱਧ ਦੀ ਪ੍ਰੀਤ ਹੈ। ਪਾਣੀ ਤੇ ਦੁੱਧ ਦੀ ਪ੍ਰੀਤ ਐਸੀ ਹੈ ਕਿ ਆਵਟਣ ਆਪੇ ਖਵੇ, ਦੁੱਧ ਕੋ ਖਪਣ ਨਾ ਦੇ। ਜਦੋਂ ਉਬਾਲੇ ਆਉਂਦੇ ਆ ਨਾ, ਦੁੱਧ ਨੂੰ ਆਪਾਂ ਉਬਾਲਦੇ ਆ, ਉਬਾਲੇ ਤੇ ਨਾਲ ਖਾਂਦਾ, ਆਪ ਖਤਮ ਹੋ ਜਾ, ਦੁੱਧ ਨੂੰ ਖਤਮ ਨਹੀਂ ਹੋਣ ਦਿੰਦਾ। ਪਾਣੀ ਪਾਣੀ ਸੁੱਕ ਜਾਂਦਾ ਹੈ, ਦੁੱਧ ਘਟ ਜਾਂਦਾ। ਦੁੱਧ ਕਿਉਂ ਘਟ ਜਾਂਦਾ? ਕਿਉਂਕਿ ਪਾਣੀ ਵਿੱਚੋਂ ਸੁੱਕ ਜਾਂਦਾ। ਪਾਣੀ ਆਪਣੇ ਸਿਰ ਤੇ ਸਾਰਾ ਦੁੱਖ ਝੱਲ ਲੈਂਦਾ, ਆਪ ਖਤਮ ਹੋ ਜਾਂਦਾ, ਦੁੱਧ ਨੂੰ ਖਪਣ ਨਹੀਂ ਦਿੰਦਾ, ਦੁੱਧ ਨੂੰ ਖਤਮ ਨਹੀਂ ਹੋਣ ਦਿੰਦਾ। ਆਪੇ ਮੇਲ ਵਿਛੁੰਨਿਆ, ਸੱਚ ਵਡਿਆਈ ਦੇ। ਹੇ ਵਾਹਿਗੁਰੂ ਅਕਾਲ ਪੁਰਖ ਜਿਹੜੇ ਆ ਨਾ, ਉਹ ਜਿਹੜੇ ਵਿਛੜੇ, ਚਿਰਾਂ ਦੇ ਵਿਛੜੇ ਹੁੰਦੇ ਆ, ਨਦੀਆਂ ਵਾਹ ਵਿਛੋਨਿਆ ਮੇਲਾ ਸੰਜੋਗੀ ਰਾਮ। ਉਹ ਬੜੇ ਚਿਰਾਂ ਦੇ ਜਿਹੜੇ ਲੋਕ ਵਿਛੜੇ ਹੁੰਦੇ ਆ ਨਾ, ਨਦੀਆਂ ਦੇ ਵਾਹ ਜਿਸ ਤਰ੍ਹਾਂ ਵਿਛੜ ਜਾਂਦੇ ਆ ਨਾ, ਨਦੀ ਤੁਰੀ ਜਾਣੀ ਤੁਰੀ ਜਾਣੀ, ਉਹਦਾ ਪਾਣੀ ਗਾਂਹ ਅੱਗੇ ਤੁਰੇ ਜਾਣਾ, ਪਿੱਛੇ ਨਹੀਂ ਮੁੜਦਾ। ਨਦੀਆਂ ਵਾਹ ਵਿਛੋਨਿਆ ਮੇਲਾ ਸੰਜੋਗੀ ਰਾਮ, ਤੇ ਮੇਲ ਜਿਹੜਾ ਪਰਮਾਤਮਾ ਦੀ ਕਿਰਪਾ ਦੇ ਨਾਲ ਹੁੰਦਾ ਤੇ ਉਹ ਮਹਾਰਾਜ ਵਡਿਆਈ ਦੇ ਕੇ ਮਿਲਾ ਲੈਂਦੇ ਹਨ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਚਕਵੀ ਸੂਰ, ਖਿਨ ਪਲ ਨੀਂਦ ਨ ਸੋਵਈ, ਜਾਣੈ ਦੂਰ ਹਜੂਰ। ਮਨਮੁਖ ਸੋਝੀ ਨਾ ਪਵੈ, ਗੁਰਮੁਖ ਸਦਾ ਹਜੂਰ। ਇਹ ਮੇਰੇ ਮਨਾ, ਇਸ ਤਰ੍ਹਾਂ ਪ੍ਰੀਤ ਕਰ ਪਰਮਾਤਮਾ ਜਿਸ ਤਰ੍ਹਾਂ ਚੱਕਵੀ ਦੀ ਸੂਰਜ ਨਾਲ। ਜਿਹੜੀ ਚੱਕਵਾ ਚੱਕਵੀ ਹੈ ਨਾ, ਇਹ ਸੂਰਜ ਦੀ ਉਡੀਕ ਕਰਦੇ ਰਹਿੰਦੇ ਆ। ਉਹ ਦਰਿਆ ਦੇ ਉਸ ਪਾਸੇ ਚਲ ਜਾਂਦਾ, ਉਹ ਦਰਿਆ ਦੇ ਉਸ ਪਾਸੇ ਚਲ ਜਾਂਦਾ। ਚੱਕੀ ਜੋ ਨਿਸ ਵਿਸਰੈ ਆਏ ਮਿਲੇ ਪ੍ਰਭਾਤ, ਜੋ ਨਰ ਵਿਸਰੇ ਰਾਮ ਤੇ ਨਾ ਦਿਨ ਮਿਲੇ ਨਾ ਰਾਤ। ਜਿਹੜਾ ਚੱਕਵੀ ਚੱਕਵਾ ਨਾ, ਇਹ ਰਾਤ ਨੂੰ ਇੱਕ ਦਰਿਆ ਦੇ ਦੂਜੇ ਪਾਸੇ ਚਲ ਜਾਂਦਾ, ਦੂਜਾ ਦੂਜੇ ਪਾਸੇ, ਤੇ ਜਿੰਨਾ ਚਿਰ ਸੂਰਜ ਨਹੀਂ ਚੜ੍ਹਦਾ ਇੱਕ ਦੂਜੇ ਨੂੰ ਯਾਦ ਕਰਦੇ ਰਹਿੰਦੇ ਆ। ਤੇ ਚੱਕਵੀ ਚੱਕੀ ਜੋ ਨਿਸ ਵਿਸਰੈ ਆਏ ਮਿਲੇ ਪ੍ਰਭਾਤ, ਜੋ ਨਰ ਵਿਸਰੇ ਰਾਮ ਤੇ ਨਾ ਦਿਨ ਮਿਲੇ ਨਾ ਰਾਤ। ਉਹ ਫਿਰ ਜਿਹੜੇ ਚੱਕਵੀ ਤੇ ਚੱਕਵਾ ਨੇ, ਜਦੋਂ ਸੂਰਜ ਚੜ੍ਹ ਜਾਂਦਾ ਨਾ, ਫਿਰ ਉਹ ਦਰਿਆ ਦੇ ਦੂਸਰੇ ਪਾਸੇ ਆ ਕੇ ਦੋਨੇ ਮਿਲ ਪੈਂਦੇ ਆ। ਇਸ ਤਰ੍ਹਾਂ ਉਹਨਾਂ ਦੀ ਸੂਰਜ ਦੇ ਨਾਲ ਪ੍ਰੀਤ ਆ। ਸੂਰਜ ਦਾ ਪ੍ਰੀਤ ਕਰਕੇ ਉਹ ਆਪਣੇ ਸੂਰਜ ਨੂੰ ਯਾਦ ਕਰ ਰਹਿੰਦੇ, ਉਡੀਕਦੇ ਰਹਿੰਦੇ ਆ। ਜਦੋਂ ਸੂਰਜ ਚੜ੍ਹਦਾ ਤੇ ਉਹ ਮਿਲ ਪੈਂਦੇ ਆ। ਤੇ ਜਿਹੜੇ ਲੋਕ ਚੱਕੀਏ ਜੋ ਨਿਸ ਵਿਸਰੇ ਆਏ ਮਿਲੇ ਪ੍ਰਭਾਤ, ਜੋ ਨਰ ਮਿਸਰੇ ਰਾਮ ਤੇ ਨਾ ਦਿਨ ਮਿਲੇ ਨਾ ਰਾਤ। ਜਿਹੜੇ ਪਰਮਾਤਮਾ ਨਾਲ ਦੇ ਨਾਮ ਨਾਲ ਵਿਛੜ ਗਏ ਆ ਨਾ, ਉਹ ਫਿਰ ਨਾ ਦਿਨੇ ਮਿਲਦੇ ਤੇ ਨਾ ਰਾਤ ਹੀ ਮਿਲਦੇ, ਉਹਨਾਂ ਦਾ ਧਿਆਨ ਹੋਰ ਪਾਸਿਆਂ 'ਚ ਲੱਗਾ ਰਹਿੰਦਾ ਹੈ। ਖਿਨ ਪਲ ਨੀਂਦ ਨ ਸੋਵਈ, ਜਾਣੈ ਦੂਰ ਹਜੂਰ। ਉਹ ਵੀ ਇੱਕ ਪਲ ਇੱਕ ਪਲ ਇੱਕ ਸਕਿੰਟ ਵੀ ਚੱਕਵਾ ਤੇ ਚੱਕਵੀ ਰਾਤ ਨੂੰ ਸੌਂਦੇ ਨਹੀਂਗੇ, ਕਿਉਂਕਿ ਉਹਦਾ ਜਿਹੜਾ ਹਜੂਰ ਆ, ਉਹਦਾ ਆਪਣੇ ਚੱਕਵੀ ਦੇ ਘਰ ਵਾਲਾ ਜਿਹੜਾ ਚੱਕਵਾ, ਉਹ ਦੂਰ ਦਰਿਆ ਦੇ ਦੂਸਰੇ ਪਾਸੇ ਆ, ਤੇ ਉਹਨੂੰ ਓਨਾ ਚਿਰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਚੱਕਵਾ ਮਿਲ ਨਾ ਲਵੇ। ਸੂਰਜ ਚੜ੍ਹਦਾ ਤੇ ਚੱਕਵਾ ਮਿਲ ਪੈਂਦਾ ਹੈ, ਤੇ ਫੇਰ ਚੱਕਵੀ ਨੂੰ ਤਸੱਲੀ ਹੋ ਜਾਂਦੀ ਹੈ ਕਿ ਚੱਕਵਾ ਆ ਮੇਰੇ ਕੋਲ ਆ ਗਿਆ ਹੈ। ਮਨਮੁਖ ਸੋਝੀ ਨਾ ਪਵੈ, ਗੁਰਮੁਖ ਸਦਾ ਹਜੂਰ। ਜਿਹੜੇ ਮਨਮੁਖ ਲੋਕ ਆ ਨਾ, ਉਹਨਾਂ ਤੇ ਕਦੇ ਵੀ ਸੋਝੀ ਨਹੀਂ ਪੈਂਦੀ, ਉਹ ਤੇ ਕਹਿੰਦੇ ਰੱਬ ਹੈ ਹੀ ਨਹੀਂਗਾ। ਤੇ ਜਿਹੜੇ ਗੁਰਮੁਖ ਆ ਨਾ, ਉਹ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਤਾਈਂ, ਤਾ ਪਉ ਕੇਹਾ ਕਾੜਾ ਜੀਓ। ਜਿਹੜੇ ਗੁਰਮੁਖ ਉਹ ਕਹਿੰਦੇ ਤੂੰ ਸਾਡਾ ਪਿਤਾ ਵੀ ਤੂੰ ਹੈ, ਮਾਤਾ ਵੀ ਤੂੰ ਹੈ, ਤੇ ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂਗਾ। ਤੂੰ ਰਾਖੇ ਵੀ ਸਾਡੇ ਤੁਸੀਂ ਵਾਹਿਗੁਰੂ ਤੁਸੀਂ ਹੋ। ਤਾਂ ਪਉ ਕੇਹਾ ਕਾੜਾ ਜੀਓ। ਸਾਨੂੰ ਕਿਸੇ ਦਾ ਕਾੜਾ, ਕਿਸੇ ਦਾ ਡਰ ਨਹੀਂ ਰਹਿ ਗਿਆ ਜਿਹੜਾ ਸਾਨੂੰ ਡਰਾਵੇ। ਇਸ ਕਰਕੇ ਅਸੀਂ ਨਿਰਭਉ ਤੇ ਨਿਰਵੈਰ ਹੋ ਗਏ ਹਾਂ।
ਮਨਮੁਖ ਗਣਤ ਗਣਾਵਣੀ, ਕਰਤਾ ਕਰੇ ਸੋ ਹੋਏ, ਤਾ ਕੀ ਕੀਮਤ ਨਾ ਪਵੈ, ਜੇ ਲੋਚੈ ਸਭ ਕੋਏ। ਜਿਹੜੇ ਮਨਮੁਖ ਲੋਕ ਹਨ ਉਹ ਗਿਣਤੀਆਂ ਗਿਣਾਉਂਦੇ ਰਹਿ ਜਾਂਦੇ ਆ, ਪਰ ਹੁੰਦਾ ਉਹ ਆ ਜੋ ਕਰਤੇ ਨੂੰ ਮਨਜ਼ੂਰ ਹੁੰਦਾ ਹੈ। ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਜਿੰਨੀਆਂ ਮਰਜ਼ੀ ਸੋਚਾਂ ਕਰਦੇ ਰਹੋ ਤੇ ਮਤਾ ਸਿਆਣਪ ਕਾਹੂ ਕਾਮ ਨ ਆਤ, ਜੋ ਅਨਰੂਪਿਓ ਠਾਕੁਰ ਮੇਰੇ ਹੋਏ ਰਹਿਓ ਬਾਤ, ਮਤਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ। ਜੋ ਪ੍ਰਮਾਤਮਾ ਨੇ ਅਨਰੂਪਿਆ, ਅਨਰੂਪਣ ਦਾ ਮਤਲਬ ਹੁੰਦਾ, ਆਪਾਂ ਜਦੋਂ ਛੋਟੇ ਹੁੰਦੇ ਸੀ ਪੜ੍ਹਦੇ ਹੁੰਦੇ ਆ ਨਾ, ਤੇ ਸਾਨੂੰ ਪੂਰਨੇ ਪਾ ਦਿੱਤੇ ਜਾਂਦੇ ਸੀ, ਉਹਨਾਂ ਪੂਰਨਿਆਂ ਦੇ ਉੱਤੇ ਅਸੀਂ ਲਿਖਦੇ ਹੁੰਦੇ ਸਾਂ ਫੱਟੀਆਂ। ਤੇ ਇਸ ਤਰ੍ਹਾਂ ਹੀ ਜੋ ਵਾਹਿਗੁਰੂ ਨੇ ਅਨਰੂਪਿਆ, ਅਨਰੂਪਣ ਦਾ ਮਤਲਬ ਹੁੰਦਾ ਇੱਕ ਲੀਕਾਂ ਮਾਰ ਦੇਣੀਆਂ, ਇਹਨਾਂ ਲੀਕਾਂ ਦੇ ਉੱਤੇ ਤੁਸੀਂ ਚੱਲੋਗੇ। ਤੇ ਜਿਹੜੇ ਮਨਮੁਖ ਲੋਕ ਆ ਨਾ, ਗਿਣਤੀਆਂ ਕਰਦੇ ਰਹਿੰਦੇ ਆ, ਪਰੰਤੂ ਜੋ ਪ੍ਰਮਾਤਮਾ ਨੇ ਜਿਹੜੇ ਅਨਰੂਪਿਆ ਪਹਿਲਾਂ ਹੀ ਲੀਕਾਂ ਮਾਰ ਦਿੱਤੀਆਂ, ਉਹਨਾਂ ਲੀਕਾਂ ਤੇ ਸਾਨੂੰ ਅਸੀਂ ਚੱਲਣਾ ਤੇ ਸਾਨੂੰ ਚੱਲਣਾ ਪੈਣਾ, ਕਿਉਂਕਿ ਪ੍ਰਮਾਤਮਾ ਦਾ ਹੁਕਮ ਹੈ। ਮਤਾ ਕਰੇ ਪੱਛਮ ਕੇ ਤਾਈਂ, ਭਾਵੇਂ ਜਾਣਾ ਅਸੀਂ ਪਾਕਿਸਤਾਨ ਨੂੰ ਹੋਵੇ, ਅਜਨਾਲੇ ਨੂੰ ਜਾਣਾ ਹੋਵੇ, ਤੇ ਕੋਈ ਐਸਾ ਚੱਕਰ ਪੈ ਜੇ ਸਾਨੂੰ ਜਲੰਧਰ ਨੂੰ, ਲੁਧਿਆਣੇ, ਚੰਡੀਗੜ੍ਹ, ਦਿੱਲੀ ਨੂੰ ਜਾਣਾ ਪੈ ਜੇ, ਸੋ ਇਸ ਤਰ੍ਹਾਂ ਹੋ ਜਾਂਦਾ ਹੈ। ਤੇ ਜਿਹੜੇ ਮਨਮੁਖ ਗਿਣਤੀਆਂ ਕਰਦੇ ਰਹਿ ਜਾਂਦੇ ਆ, ਤੇ ਪਰ ਹੁੰਦਾ ਉਹ ਅਜੇ ਕਰਤੇ ਨੂੰ ਮਨਜ਼ੂਰ ਹੁੰਦਾ ਹੈ। ਤਾ ਕੀ ਕੀਮਤ ਨਾ ਪਵੈ ਜੇ ਲੋਚੈ ਸਭ ਕੋਏ। ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੋਈ ਕੀਮਤ ਨਹੀਂ ਪਾ ਸਕਦਾ। ਪਾ ਜਿਹੜਾ ਮਰਜ਼ੀ ਕਵੇ ਕਿ ਮੈਂ ਕਰ ਦੂੰਗਾ, ਸਾਰੇ ਇਹ ਚਾਹੁੰਦੇ ਆ ਕਿ ਅਸੀਂ ਕਹਿਣਗੇ ਕੇਵਡ ਵੱਡਾ ਡੀਠਾ ਹੋਏ ਤੇ ਸੋਚੇ ਕੋ ਜਾਣੇ ਸੋਏ। ਉਸ ਉੱਚੇ ਨੂੰ ਉਹ ਜਾਣ ਸਕਦਾ ਜਿਹਨੇ ਉਹਨੂੰ ਵੱਡੇ ਨੂੰ ਵੇਖਿਆ ਹੋਵੇ, ਕਿਉਂਕਿ ਸਾਡਾ ਉਹ ਅਕਾਲ ਪੁਰਖ ਵਾਹਿਗੁਰੂ ਆ ਨਾ ਜਿਹੜਾ ਸੂਖਮ ਵਸਤੂ ਆ, ਆਪਣੇ ਨਿਰਗੁਣ ਸਰਗੁਣ ਦੋਨਾਂ ਸਰੂਪਾਂ ਦੇ ਵਿੱਚ ਮਹਾਰਾਜ ਸਾਡੇ ਹਾਜ਼ਰ ਰਹਿੰਦੇ ਹਨ। ਇਸ ਕਰਕੇ ਉਹਦੀ ਕੀਮਤ ਕਦੇ ਨਹੀਂ ਪਾਈ ਜਾ ਸਕਦੀ। ਜਿਹੜਾ ਮਰਜ਼ੀ ਚਾਹਵੇ ਕੀਮਤ ਪਾਉਣਾ, ਉਹਦੀ ਕੀਮਤ ਨਹੀਂ ਪਾ ਸਕਦਾ। ਗੁਰਮਤਿ ਹੋਏ ਤਾਂ ਪਾਈਐ, ਸੱਚ ਮਿਲੈ ਸੁਖ ਹੋਏ। ਜੇ ਸਾਨੂੰ ਗੁਰੂ ਦੀ ਮੱਤ ਮਿਲ ਗਈ ਨਾ, ਤੇ ਫਿਰ ਅਸੀਂ ਸੱਚ ਪਾ ਲਿਆ, ਸੱਚ ਪਾ ਲਿਆ ਤੇ ਫਿਰ ਸਾਨੂੰ ਸੁੱਖ ਸਾਰੇ ਪ੍ਰਾਪਤ ਹੋ ਜਾਂਦੇ ਹਨ, ਮਿਲ ਜਾਂਦੇ ਹਨ। ਸੱਚਾ ਨੇਹੁ ਨ ਟੁੱਟਈ, ਜੇ ਸਤਿਗੁਰ ਭੇਟੈ ਸੋਏ। ਸੱਚਾ ਨੇਹੁ, ਸੱਚੀ ਪ੍ਰੀਤ ਕਦੇ ਨਹੀਂ ਟੁੱਟ ਟੁੱਟਦੀ। ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਛੱਡ ਜਾਏ, ਓਏ ਮੋਇਆ ਨਾ ਜਾਹੇ ਛੋੜ। ਜਿਹੜੀ ਝੂਠੀ ਪ੍ਰੀਤ ਆ ਨਾ, ਉਹ ਤੇ ਟੁੱਟ ਜਾਂਦੀ ਆ, ਤੇ ਜਦੋਂ ਚੰਗੇ ਸੱਜਣ ਸੱਚੇ ਸੱਜਣ ਮਿਲ ਜਾਂਦੇ ਨਾ, ਉਹ ਫਿਰ ਜਿਹੜੇ ਝੂਠੇ ਉਹ ਤੇ ਜੀਵਦਿਆਂ ਛੱਡ ਜਾਏ, ਉਹ ਮੋਇਆ ਨਾ ਜਾਈ ਛੋੜ। ਉਹ ਤੁਹਾਡੇ ਮੋਇਆਂ ਤੇ ਵੀ ਤੁਹਾਨੂੰ ਆਪਣੇ ਤੁਹਾਡਾ ਹੱਥ ਫੜ ਕੇ ਤਾਂ ਤੁਹਾਨੂੰ ਸੱਚਖੰਡ ਵਿੱਚ ਆਪਣੇ ਚਰਨਾਂ ਵਿੱਚ ਤੁਹਾਡਾ ਨਿਵਾਸ ਕਰ ਲੈਂਦੇ ਹਨ। ਸੱਚਾ ਨੇਹੁ ਨਾ ਟੁੱਟੀ। ਇਸ ਕਰਕੇ ਸੱਚੀ ਪ੍ਰੀਤ ਆ ਨਾ ਜਿਹੜੀ ਆ, ਸਾਚੀ ਪ੍ਰੀਤ ਹਮ ਤੁਮਸਿਓ ਜੋਰੀ, ਤੁਮਸਿਓ ਜੋਰ ਅਵਰ ਸੰਗ ਤੋਰੀ। ਅਸੀਂ ਸੱਚੀ ਪ੍ਰੀਤ ਆ ਜਿਹੜੀ ਵਾਹਿਗੁਰੂ ਤੁਹਾਡੇ ਨਾਲ ਜੋੜ ਲਈ ਹੈ, ਤੁਹਾਡੇ ਨਾਲ ਜੋੜ ਕੇ ਤੇ ਬਾਕੀ ਸਾਰਿਆਂ ਨਾਲੋਂ ਤੋੜ ਲਈ ਹੈ। ਇਸ ਕਰਕੇ ਜਿਨ੍ਹਾਂ ਦੇ ਸਤਿਗੁਰ ਦੀ ਭੇਟਾ ਹੋ ਗਈ, ਜਿਹੜੇ ਸਤਿਗੁਰ ਨੂੰ ਮਿਲ ਪਏ, ਸਤਿਗੁਰ ਦੇ ਜਿਨ੍ਹਾਂ ਦਰਸ਼ਨ ਕਰ ਲਏ, ਉਹਨਾਂ ਦੀ ਸੱਚੀ ਪ੍ਰੀਤ ਬਣ ਜਾਂਦੀ ਹੈ, ਕਦੇ ਟੁੱਟਦੀ ਨਹੀਂ। ਗਿਆਨ ਪਦਾਰਥ ਪਾਈਐ ਤ੍ਰਿਭੁਵਨ ਸੋਝੀ ਹੋਏ। ਫਿਰ ਜਦੋਂ ਸੱਚੇ ਗੁਰੂ ਦੇ ਦਰਸ਼ਨ ਕਰ ਲਏ, ਭੇਟਾ ਕਰ ਲਈ, ਉਹਨਾਂ ਨੂੰ ਮਿਲ ਲਏ, ਮਿਲ ਕੇ ਬਹਿ ਕੇ ਦਰਸ਼ਨ ਕਰ ਲਏ, ਤੇ ਫਿਰ ਗਿਆਨ ਪਦਾਰਥ ਜਿਹੜਾ ਪਾ ਲਿਆ, ਗਿਆਨ ਪਾਉਣ ਦੇ ਨਾਲ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ। ਨਿਰਮਲ ਨਾਮ ਨ ਵਿਸਰੈ ਜੇ ਗੁਣ ਕਾ ਗਾਹਕ ਹੋਏ। ਇਹ ਜਿਹੜਾ ਨਾਮ ਹੈ ਨਾ ਬਿਲਕੁਲ ਨਿਰਮਲ ਹੁੰਦਾ, ਇਹਨੂੰ ਕਦੇ ਮੈਲ ਨਹੀਂ ਲੱਗਦੀ ਤੇ ਮੈਲਾ ਕਦੇ ਨਾ ਹੋਵੇ ਨਾ ਲੱਗੇ ਦਾਗਾ। ਇਸ ਕਰਕੇ ਨਿਰਮਲ ਉਹ ਨਾਮ ਕਦੇ ਵਿਸਰਦਾ ਨਹੀਂ, ਤੇ ਵਿਸਰਦਾ ਉਹਦੇ ਕੋਲੋਂ ਨਹੀਂ ਜਿਹੜਾ ਗੁਣਾਂ ਦਾ ਗਾਹਕ ਹੋਵੇ, ਉਹਦੇ ਕੋਲੋਂ ਨਹੀਂ ਵਿਸਰਦਾ। ਖੇਲ ਗਏ ਸੇ ਪੰਖਣੋ ਜੋ ਚੁਗਦੇ ਸਰ ਤਲ, ਘੜੀ ਕੇ ਮੋਹਤ ਕੇ ਚੱਲਣਾ ਖੇਲਣ ਅੱਜ ਕੇ ਕੱਲ। ਜਿਸ ਤੂੰ ਮੇਲੇ ਸੋ ਮਿਲੈ ਜਾਏ ਸੱਚਾ ਪਿੜ ਮੱਲ। ਖੇਲ ਗਏ ਸੇ ਪੰਖਣੂ, ਜਿਹੜੇ ਪੰਛੀ ਸੀ ਨਾ ਚੁਗਦੇ ਸੀ, ਆਪਣੇ ਬੜਾ ਚੋਗਾ ਚੁਗਦੇ ਫਿਰਦੇ ਸੀ ਇਸ ਧਰਤੀ ਤੇ, ਜਿਹੜੇ ਪੰਖੀ ਖੇਡ ਖੇਡ ਕੇ ਚਲੇ ਗਏ। ਬੜੇ ਕਲੋਲਾਂ ਕਰਦੇ ਹੁੰਦੇ ਜਾਨਵਰ, ਜਦੋਂ ਕੋਈ ਉਹਨਾਂ ਨੂੰ ਡਰਾਉਣ ਵਾਲਾ ਨਾ ਨਾ ਹੋਵੇ, ਕੋਈ ਉਹਨਾਂ ਨੂੰ ਡਰਾਵੇ ਨਾ, ਕੋਈ ਭਜਾਵੇ ਨਾ, ਬੜੀਆਂ ਕਲੋਲਾਂ ਕਰਦੇ। ਚਿੜੀਆਂ, ਜਾਨਵਰ, ਘੁੱਗੀਆਂ, ਕਬੂਤਰ ਬੜੇ ਕਲੋਲਾਂ ਕਰਦੇ ਹੁੰਦੇ ਆ। ਖੇਲ ਗਏ ਸੇ ਪੰਖਣੂ ਜੋ ਸਗ ਚੁਗਦੇ ਸਰ ਤਲ, ਜਿਹੜੇ ਇਸ ਧਰਤੀ ਦੇ ਉੱਤੇ ਚੁਗਦੇ ਸਨ, ਬੜੀਆਂ ਖੇਡਾਂ ਕਰ ਗਏ। ਘੜੀ ਕੇ ਮੋਹਿਤ ਕੇ ਚੱਲਣਾ ਖੇਲਣ ਅੱਜ ਕੇ ਕੱਲ। ਤੁਹਾਡੀ ਜ਼ਿੰਦਗੀ ਵੀ ਇਸ ਤਰ੍ਹਾਂ ਹੀ ਆ ਕਿ ਘੜੀ ਮੋਹਤ ਪਤਾ ਨਹੀਂ ਕਦੋਂ ਤੁਸਾਂ ਚੱਲ ਜਾਣਾ, ਤੇ ਜਿਹੜਾ ਖੇਲਣਾ ਇਹ ਭਾਵੇਂ ਅੱਜ ਤੁਹਾਡਾ ਖਤਮ ਹੋ ਜੇ ਤੇ ਭਾਵੇਂ ਕੱਲ ਖਤਮ ਹੋ ਜਾਏ। ਜਿਸ ਤੂੰ ਮੇਲੇ ਸੋ ਮਿਲੈ ਜਾਏ ਸੱਚਾ ਪਿੜ ਮੱਲ। ਹੇ ਵਾਹਿਗੁਰੂ ਅਕਾਲ ਪੁਰਖ ਜੀ, ਜਿਹਨੂੰ ਤੁਸੀਂ ਮਿਲਾਉਂਦੇ ਹੋ ਮਿਲ ਪੈਂਦਾ, ਫਿਰ ਉਹ ਸੱਚਾ ਪਿੜ ਪਿੜ ਹੁੰਦਾ। ਜਿਸ ਤਰ੍ਹਾਂ ਆਪਾਂ ਦੀਵਾਨ ਸਥਾਨ ਹੁੰਦੇ ਆ ਨਾ ਸਾਡੇ ਜਿਹੜੇ, ਉਹਨੂੰ ਪਿੜ ਕਿਹਾ ਜਾਂਦਾ। ਜਿਹੜਾ ਯੁੱਧ ਦਾ ਮੈਦਾਨ ਉਹਨੂੰ ਵੀ ਪਿੜ ਕਿਹਾ ਜਾਂਦਾ। ਜਿੱਥੇ ਕਿਸਾਨ ਫਸਲ ਇਕੱਠੀ ਕਰਦੇ ਸੀ ਉਹਨੂੰ ਵੀ ਪਿੜ ਕਿਹਾ ਜਾਂਦਾ। ਇਸ ਕਰਕੇ ਉਹ ਪਿੜ ਹੁੰਦਾ। ਪਿੜ ਜਦੋਂ ਪਿੜ ਦੇ ਵਿੱਚ ਜਾਂਦੇ ਆ ਨਾ, ਜੇ ਤੇ ਵਾਹਿਗੁਰੂ ਜਪਣ ਵਾਲੇ ਤੋਂ ਇੱਕ ਜਗ੍ਹਾ ਇਕੱਠੇ ਹੋ ਕੇ ਬਹਿ ਜਾਂਦੇ, ਨਾਮ ਜਪਦੇ ਆ, ਉੱਥੇ ਆਪਣੀ ਜਗ੍ਹਾ ਮੱਲ ਲੈਂਦੇ ਆ। ਜਿਹੜੇ ਯੋਧੇ ਆ ਉਹ ਜੰਗ ਦੇ ਵਿੱਚ ਆਪਣਾ ਪਿੜ ਮੱਲ ਲੈਂਦੇ ਆ, ਤੇ ਜਿਹੜੇ ਕਿਸਾਨ ਆ ਉਹ ਜਦੋਂ ਆਪਣੀ ਖੇਤੀ ਇਕੱਠੀ ਕਰਦੇ, ਉਹ ਇੱਕ ਪਿੜ ਬਣਾਇਆ ਹੁੰਦਾ, ਉਹਦੇ ਵਿੱਚ ਆਪਣਾ ਖੇਤੀ ਇਕੱਠੀ ਕਰ ਲੈਂਦੇ ਆ, ਉੱਥੇ ਆਪਣਾ ਦਾਣੇ ਇਕੱਠੇ ਕਰ ਲੈਂਦੇ, ਉਹ ਪਿੜ ਨੂੰ ਮੱਲ ਲੈਂਦੇ ਕਿ ਵੀ ਇੱਥੇ ਇੱਥੇ ਸਾਡੀ ਸਾਡਾ ਹੀ ਜਗ੍ਹਾ ਵਾ ਤੇ ਇੱਥੇ ਲਾਗੇ ਹੋਰ ਕੋਈ ਨਾ ਆਵੇ, ਹੋਰ ਪਰੇ ਚੱਲ ਜਾਓ। ਇਸ ਕਰਕੇ ਜਿਨ੍ਹਾਂ ਨੂੰ ਪਰਮਾਤਮਾ ਮਿਲਾ ਲੈਂਦੇ ਆ ਨਾ, ਉਹ ਸੱਚਾ ਪਰਮਾਤਮਾ ਦੇ ਸੱਚਖੰਡ ਦੇ ਪਿੜ ਨੂੰ ਮੱਲ ਕੇ ਆਪਣਾ ਟਿਕਾਣਾ ਬਣਾ ਕੇ ਬਹਿ ਜਾਂਦਾ ਹੈ। ਬਿਨ ਗੁਰ ਪ੍ਰੀਤ ਨਾ ਉਪਜੈ, ਹਉਮੈ ਮੈਲ ਨ ਜਾਏ। ਇਸ ਕਰਕੇ ਜਿਹੜਾ ਸੋਹੰ ਆਪ ਪਛਾਣੀਐ, ਸ਼ਬਦ ਭੇਦ ਪਤਿਆਏ, ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਰਜਾਏ। ਗੁਰੂ ਦੇ ਬਿਨਾਂ ਪ੍ਰੀਤ ਨਹੀਂ ਉਪਜੀ। ਭੈ ਬਿਨ ਭਾਵ ਨਾ ਉਪਜੈ, ਭੈ ਬਿਨ ਹੋਏ ਨਾ ਪ੍ਰੀਤ, ਜਬ ਹਿਰਦੇ ਸੇ ਭੈ ਗਿਆ, ਮਿਟੀ ਸਕਲ ਰਸ ਰੀਤ। ਜਿੰਨਾ ਚਿਰ ਭੈ ਨਹੀਂ, ਓਨਾ ਚਿਰ ਪ੍ਰੀਤ ਨਹੀਂ ਉਪਜੀ। ਜਦੋਂ ਪ੍ਰਮਾਤਮਾ ਦੇ ਨਾਲ ਤੁਹਾਡੀ ਪ੍ਰੀਤ ਬਣ ਗਈ ਹੈ ਨਾ, ਤੇ ਫੇਰ ਤੁਸੀਂ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ ਹੋ ਤੇ ਇਹ ਤੁਹਾਨੂੰ ਗੁਰੂ ਨੇ ਬਖਸ਼ਿਸ਼ ਕਰ ਦਿੱਤੀ, ਤੁਹਾਡੇ ਤੇ ਧਾਮ ਨੂੰ ਨਾਮ ਦਿੱਤਾ, ਗੁਰ ਦੇ ਦਿੱਤਾ। ਬਿਨ ਗੁਰ, ਗੁਰ ਇਹ ਗੁਣ ਨੂੰ ਵੀ ਕਿਉਂ ਗੁਰ ਕਿਹਾ ਜਾਂਦਾ। ਤੇ ਇਹ ਬੜੇ ਤੋਂ ਜਿਹੜੇ ਪੁਰਾਣੇ ਵਜਾਂਦੇ ਸੀ ਨਾ, ਆਂਦੇ ਵੀ ਇਹ ਬੰਦਾ ਸਿਆਣਾ, ਇਹਦੇ ਕੋਲ ਕੋਈ ਗੁਰ ਲੈ ਲੈ। ਗੁਣ ਨੂੰ ਗੁਰ ਕਿਹਾ ਤੇ ਗੁਰੂ ਹੁੰਦਾ ਜਿਹੜਾ ਹਨੇਰੇ 'ਚ ਰਸਤਾ ਦਿਖਾਉਣ ਵਾਲਾ, ਹਨੇਰੇ 'ਚ ਰੋਸ਼ਨੀ ਦਿਖਾਉਣ ਵਾਲਾ। ਬਿਨ ਗੁਰ ਪ੍ਰੀਤ ਨਾ ਉਪਜੇ, ਜਿੰਨਾ ਚਿਰ ਆਪਣੇ ਕੋਲ ਗੁਣ ਕੋਈ ਨਹੀਂ ਨਾ, ਆਪਣੇ ਮਨ ਦੇ ਵਿੱਚ ਪ੍ਰੀਤ ਨਹੀਂ ਉਪਜੀ। ਹਉਮੈ ਮੈਲ ਨਾ ਜਾਏ, ਹਉਮੈ ਹੰਕਾਰ ਦੀ ਮੈਲ ਮਨ ਦੇ ਉੱਤੋਂ ਕਦੇ ਨਹੀਂ ਜਾਂਦੀ। ਸੋਹੰ ਆਪ ਪਛਾਣੀਐ, ਸ਼ਬਦ ਭੇਦ ਪਤਿਆਏ, ਸੋਹੰ ਹੰਸਾ ਜਾ ਕੋ ਹੈ ਜਾਪ। ਇਹ ਸੋਹੰ ਦਾ ਜਾਪ ਹੈ ਨਾ ਜਿਹੜਾ, ਗੁਰੂ ਨਾਨਕ ਪਾਤਸ਼ਾਹ ਜਦੋਂ ਸ੍ਰੀ ਲੰਕਾ ਜਾ ਰਹੇ ਸੀ ਨਾ, ਉਹਨਾਂ ਸੋਹੰ ਦਾ ਜਾਪ ਕਰ ਰਹੇ ਸੀ ਤੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਤੁਸੀਂ ਸਤ ਕਰਤਾਰ ਸਤ ਕਰਤਾਰ ਕਰਦੇ ਜਾਓ ਤੇ ਆਪਾਂ ਜਿਹੜਾ ਸਮੁੰਦਰ ਪਾਰ ਕਰ ਜਾਂਗੇ। ਤੇ ਮਰਦਾਨੇ ਨੇ ਜਦੋਂ ਰੀਸ ਕੀਤੀ ਨਾ, ਖਸਮੈ ਕਰੇ ਬਰਾਬਰੀ ਫਿਰ ਗੈਰ ਤੇ ਅੰਦਰ ਪਾਏ, ਵਜੋ ਗਵਾਈ ਅਗਲਾ ਮੋਹ ਪਾਣਾ ਖਾਏ। ਜਦੋਂ ਮਰਦਾਨਾ ਜੀ ਸੋਹੰ ਦਾ ਜਾਪ ਲੱਗ ਪਏ ਨਾ ਗੁਰੂ ਨਾਨਕ ਪਾਤਸ਼ਾਹ ਮਗਰ ਲੱਗ ਕੇ ਕਰਨ, ਤੇ ਫੇਰ ਉਹ ਡੁੱਬਣ ਲੱਗ ਪਏ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਖਸਮੈ ਕਰੇ ਬਰਾਬਰੀ ਫਿਰ ਗੈਰ ਤੇ ਅੰਦਰ ਪਾਏ। ਵੀ ਬਰਾਬਰੀ ਨਹੀਂ, ਜੋ ਤੈਨੂੰ ਹੁਕਮ ਕੀਤਾ, ਜੋ ਖਸਮ ਨੌਕਰ ਨੂੰ ਹੁਕਮ ਕਰਦਾ, ਨੌਕਰ ਉਹ ਕੰਮ ਕਰੇ, ਇਹ ਨਾ ਕਰੇ ਕਿ ਜੋ ਮਾਲਕ ਕਰ ਰਿਹਾ ਮੈਂ ਉਸ ਤਰ੍ਹਾਂ ਕਰਾਂ, ਫਿਰ ਗੈਰ ਤੇ ਅੰਦਰ ਪਾਏ, ਫਿਰ ਗੁੱਸਾ ਆ ਜਾਂਦਾ ਮਾਲਕ ਨੂੰ। ਇਹ ਤੇ ਗੁਰੂ ਨਾਨਕ ਪਾਤਸ਼ਾਹ ਨੇ ਸੋਹੋਂ ਦਾ ਜਾਪ ਉੱਥੇ ਜਪਿਆ ਸੀ, ਸੋਹੋਂ ਦੀ ਸੋਹੋਂ ਕਰਕੇ ਪ੍ਰਮਾਤਮਾ ਦਾ ਨਾਮ ਜਪਿਆ ਸੀ। ਤੇ ਮਰਦਾਨਾ ਜੀ ਨੂੰ ਸਤ ਕਰਤਾਰ ਫੇਰ ਮਰਦਾਨਾ ਜੀ ਲੱਗ ਪਏ ਕਹਿਣ, ਤੇ ਉਹ ਭਵ ਆਪਣੇ ਜਿਹੜਾ ਸਮੁੰਦਰ ਸੀ ਉਹਨੂੰ ਪਾਰ ਕਰਕੇ ਸ਼੍ਰੀ ਲੰਕਾ ਚਲੇ ਗਏ। ਸੋਹੋਂ ਆਪ ਪਛਾਣੀਐ, ਸ਼ਬਦ ਭੇਦ ਪਤਿਆਏ। ਉਸ ਪਰਮਾਤਮਾ ਦੀ ਪਛਾਣ ਕਰੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮਨ ਦੇ ਵਿੱਚੋਂ ਪਰਮਾਤਮਾ ਦੀ ਜੋਤ ਨੂੰ ਪਛਾਣ ਲਈਏ, ਫਿਰ ਸ਼ਬਦ ਦਾ ਭੇਦ ਮਿਲ ਜਾਂਦਾ ਹੈ ਤੇ ਫਿਰ ਇਹ ਸਾਨੂੰ ਪ੍ਰਤੀਤ ਹੋ ਜਾਂਦੀ ਹੈ ਕਿ ਪਰਮਾਤਮਾ ਸਾਡੇ ਅੰਗ ਸੰਗ ਹੈ। ਮਨਮੁਖ ਸੋਝੀ ਨਾ ਪਵੈ, ਅਵਰ ਕੇ ਕਰੇ ਰਜਾਏ। ਜਿਹੜੇ ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਕਰਾਏ। ਜਿਹੜੇ ਗੁਰਮੁਖ ਲੋਕ ਹੁੰਦੇ ਆ ਨਾ, ਉਹ ਪਛਾਣ ਕਰ ਲੈਂਦੇ ਆਪਣੇ ਮਨ ਦੇ ਵਿੱਚ। ਮਨ ਤੂੰ ਜੋਤ ਸਰੂਪ ਹੈ ਨਾ, ਉਹਦੀ ਉਹਨਾਂ ਪਛਾਣ ਕਰ ਲਈ, ਹੋਰ ਕੁਝ ਕਰਨ ਕਰਾਉਣ ਦੀ ਉਹਨਾਂ ਦੀ ਲੋੜ ਹੀ ਨਹੀਂ ਰਹਿ ਗਈ। ਉਹਨਾਂ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚੋਂ ਪਛਾਣ ਲਿਆ। ਮਿਲਿਆ ਕਾ ਕਿਆ ਮੇਲੀਐ, ਸ਼ਬਦ ਮਿਲੇ ਪਤੀਆਏ। ਜਿਨ੍ਹਾਂ ਨੂੰ ਪ੍ਰਤੀਤ ਹੋ ਜਾਂਦੀ ਹੈ ਨਾ, ਉਹ ਆਪਣੇ ਆਪ ਹੀ ਮਿਲ ਪੈਂਦੇ ਆ, ਉਹਨਾਂ ਨੂੰ ਕਿਸੇ ਨੂੰ ਮੇਲਣ ਦੀ ਲੋੜ ਨਹੀਂ ਪੈਂਦੀ। ਉਹ ਜਦੋਂ ਸ਼ਬਦ ਗੁਰੂ ਸੁਰਤ ਧੁਨ ਚੇਲਾ ਸ਼ਬਦ ਦੇ ਨਾਲ ਮਿਲਿਆ ਨਾ, ਸ਼ਬਦ ਗੁਰੂ ਉਹਨਾਂ ਨੂੰ ਮਿਲ ਗਿਆ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਮਿਲਿਆ ਕਾ ਕਿਆ ਮੇਲੀਏ, ਸ਼ਬਦ ਮਿਲੇ ਪਤੀਆਏ। ਜਿਹੜੇ ਸ਼ਬਦ ਦੇ ਨਾਲ ਬਾਣੀ ਨਾਲ ਮਿਲ ਗਏ, ਉਹਨਾਂ ਨੂੰ ਪ੍ਰਤੀਤ ਆ ਗਈ, ਉਹਨਾਂ ਨੂੰ ਕਿਸੇ ਨੂੰ ਮੇਲਣ ਦੀ ਲੋੜ ਨਹੀਂ ਪੈਂਦੀ। ਮਨਮੁਖ ਸੋਝੀ ਨਾ ਪਵੈ, ਵਿਛੜ ਚੋਟਾਂ ਖਾਏ। ਜਿਹੜੇ ਮਨਮੁਖ ਲੋਕ ਆ ਨਾ, ਉਹਨਾਂ ਨੂੰ ਸੋਝੀ ਫਿਰ ਨਹੀਂ ਪੈਂਦੀ। ਉਹ ਵਿਛੜ ਕੇ ਚੋਟਾਂ ਖਾਂਦੇ ਰਹਿੰਦੇ, ਧੱਕੇ ਖਾਂਦੇ ਰਹਿੰਦੇ, ਕਦੇ ਇੱਧਰ ਚਲੇ ਗਏ, ਕਦੇ ਉੱਧਰ ਚਲੇ ਗਏ। ਇਸ ਕਰਕੇ ਉਹਨਾਂ ਨੂੰ ਸੋਝੀ ਕਦੇ ਨਹੀਂ ਪੈਂਦੀ। ਨਾਨਕ ਦਰ ਘਰ ਏਕ ਹੈ, ਅਵਰ ਨ ਦੂਜੀ ਜਾਏ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਵੀ ਆਖਰ ਘਰ ਇੱਕੋ ਹੀ ਹੈ, ਅਕਾਲ ਪੁਰਖ ਵਾਹਿਗੁਰੂ ਦਾ, ਅੱਲਾ, ਵਾਹਿਗੁਰੂ, ਰਾਮ, ਜਿੰਨਾ ਮਰਜ਼ੀ ਤੁਸੀਂ ਉਹਦੇ ਨਾਂ ਲੈ ਲਓ। ਕਿਰਤਮ ਨਾਮ ਕਥੇ ਤੇਰੇ ਜਿਹਬਾ, ਸਤਿ ਨਾਮ ਤੇਰਾ ਪਰਾ ਪੂਰਬਲਾ। ਸੱਚਾ ਨਾਮ ਵਾਹਿਗੁਰੂ ਤੇਰਾ ਇੱਕੋ ਹੀ ਹੈ, ਤੂੰ ਅਕਾਲ ਪੁਰਖ ਹੈ। ਤੇਰੇ ਨਾਮ ਜਿੰਨੇ ਮਰਜ਼ੀ ਕੋਈ ਲਈ ਜਾਵੇ, ਬੀਠਲ ਕਹੀ ਜਾਵੇ, ਮਰਾਰੀ ਕਹੀ ਜਾਵੇ ਤੇ ਠਾਕੁਰ ਕਹੀ ਜਾਵੇ, ਬੀਠਲ ਕਹੀ ਜਾਵੇ, ਜਿੰਨੇ ਮਰਜ਼ੀ ਨਾਮ ਲੈ ਲਈਏ, ਹੈ ਤੁਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਹੋ। ਇਸ ਕਰਕੇ ਦਰ ਵੀ ਇੱਕੋ ਹੈ, ਦਰਵਾਜ਼ਾ ਵੀ ਇੱਕੋ ਤੇ ਘਰ ਵੀ ਇੱਕੋ ਹੀ ਹੈ, ਹੋਰ ਕੋਈ ਦੂਜੀ ਜਗ੍ਹਾ ਨਹੀਂ ਹੈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ ਬੋਲਿਆ ਗਿਆ ਹੋਵੇ, ਗੁਰੂ ਸੰਗਤ ਗੁਰੂ ਮਹਾਰਾਜ ਬਖਸ਼ਣ ਆ ਰਹੇ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਵੱਲ ਵਧੀਏ ਜੀ। ਮਿਲਿਆ ਕਾ ਕਿਆ ਮੇਲੀਐ, ਸ਼ਬਦ ਮਿਲੇ ਪਤੀਆਏ। ਮਨਮੁਖ ਸੋਝੀ ਨਾ ਪਵੈ, ਵਿਛੜ ਚੋਟਾ ਖਾਏ। ਨਾਨਕ ਦਰ ਘਰ ਏਕ ਹੈ, ਅਵਰ ਨ ਦੂਜੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।